ਮਨਮੋਹਨ ਸਿੰਘ ਦੀ ਇਸ ਵੇਲੇ ਜੋ ਉਸਤਤ ਹੈ, ਉਹਦਾ ਬੈਨੀਫਿਟ ਲਈਏ। ਅਸੀਂ ਦਿੱਲੀ ਵਿੱਚ ਇੱਕ ਇੰਟਰਨੈਸ਼ਨਲ ਐਜੂਕੇਸ਼ਨ ਇੰਸਟੀਟਿਊਸ਼ਨ ਗੌਰਮੈਂਟ ਨੂੰ ਕਹੀਏ ਬਣਾਓ, ਉਹ ਮਨਮੋਹਨ ਸਿੰਘ ਦੇ ਨਾਂ ਤੇ ਹੋਵੇ। ਉੱਥੇ ਵਰਲਡ ਸਟੂਡੈਂਟ ਆਉਣ, ਉਹ ਹਮੇਸ਼ਾ ਇਕਨਾਮਿਕਸ ਪੜ੍ਹਨ, ਐਡਮਿਨਿਸਟ੍ਰੇਸ਼ਨ ਪੜ੍ਹਨ ਕਿ ਡਾਕਟਰ ਮਨਮੋਹਨ ਸਿੰਘ ਕੀ ਕਰ ਗਿਆ, ਇਸ ਤੇ ਪੇਪਰ ਲਿਖਣ ਔਰ ਡਿਗਰੀਆਂ ਲੈਣ। ਉਹ ਰਹੇਗਾ ਸਾਰੀ ਉਮਰ ਤੱਕ। ਤੇ ਸਾਨੂੰ, ਮੈਂ ਉਹਦੀ ਵਾਈਫ ਨੂੰ ਇਹ ਚਿੱਠੀ ਲਿਖੀ, ਬੀਬੀ ਜੀ ਨੂੰ, ਕਿ ਆਪਾਂ ਸਾਰੇ ਇਸ ਗੱਲ ਨੂੰ ਟੋਰੋ ਹੁਣ, ਬਜਾਏ ਇਸ ਚੋਂ ਨਿਕਲੋ ਬਾਹਰ ਕਿ ਰੋਜ਼ ਇਹ ਹੋ ਰਿਹਾ। ਇਹ ਹੁਣ ਸਰਕਾਰ ਜਵਾਬ ਦੇਵੇ ਕਿਉਂ ਨਹੀਂ ਕੀਤਾ। ਇਹ ਤੇ ਅਸੀਂ ਵੀ ਚਾਹੁੰਦੇ ਸਾਂ ਉੱਥੇ ਹੋਵੇ, ਲੇਕਿਨ ਇਹ ਉਹ ਦੇਵੇ। ਆਪਾਂ ਇਸ ਗੱਲ ਨੂੰ ਕਿਉਂ ਜਾਈਏ? ਅਸੀਂ ਇਸ ਪਾਸੇ ਜਾਈਏ ਕਿ ਵੱਡੀ ਚੀਜ਼ ਕੋਈ ਬਣੇ ਜਿਹਦਾ ਬੈਨੀਫਿਟ ਮੁਲਕ ਨੂੰ ਵੀ ਹੋਵੇ, ਬਾਹਰਲਿਆਂ ਨੂੰ ਹੋਵੇ, ਫੈਮਿਲੀ ਵੀ ਖੁਸ਼ ਹੋਵੇ, ਅਸੀਂ ਲੋਕ ਜਿਹੜੇ ਉਹਦੇ ਹਾਂ ਉਹ ਵੀ ਹੋ। ਦੂਜਾ ਮੇਰੀ ਬੇਨਤੀ ਇਹ ਹੈ ਤੁਹਾਨੂੰ ਵੀ ਕਿ ਇੱਕ ਅੰਮ੍ਰਿਤਸਰ 'ਚ, ਕਿਉਂਕਿ ਉਹ ਆਏ ਸੀ ਪਾਕਿਸਤਾਨ ਉਜੜ ਕੇ, ਉੱਥੇ ਵੀ ਇੱਕ ਉਹਨਾਂ ਦੇ ਨਾਂ ਦੀ ਕੋਈ ਚੀਜ਼ ਸੋਚਣ ਸਾਰੇ ਸ਼ਹਿਰੀ ਇਕੱਠੇ ਹੋ ਕੇ, ਸ਼੍ਰੋਮਣੀ ਕਮੇਟੀ, ਚੀਫ ਖਾਲਸਾ ਦੀਵਾਨ ਜੁਆਇੰਟਲੀ, ਕਿ ਉੱਥੇ ਡਾਕਟਰ ਸਾਹਿਬ ਦੇ ਨਾਂ ਦੀ ਕੀ ਚੀਜ਼ ਬਣਾਈ ਜਾਵੇ।